ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ ਕਿ ਦੇਖੋ, ਪੁਰਾਣੇ ਆਪਣੇ ਕਲਚਰ ਨੂੰ ਪੂਰਾ ਯਾਦ ਕਰਨਾ ਕਿ ਜੋ ਜੋ ਪੁਰਾਣੇ ਪਿੰਡਾਂ 'ਚ ਹੁੰਦਾ ਸੀਗਾ, ਜਦੋਂ ਪੁਰਾਣੀਆਂ ਲੇ ਕੁੜੀਆਂ ਆਪਣੇ ਸਹੁਰਿਆਂ ਨੂੰ ਛੱਡ ਕੇ ਪੇਕੇ ਰਹਿਣ ਜਾਂਦੀਆਂ ਸੀ ਆਪਣੀ ਮਾਵਾਂ ਕੋ, ਉਹ ਪੁਰਾਣੀ ਪੀਂਘਾਂ ਝੂਟਦੀਆਂ ਸੀ, ਉਹਨਾਂ ਦੀਆਂ ਮਾਵਾਂ ਉਹਨਾਂ ਨੂੰ ਚੂੜੀਆਂ ਚੜ੍ਹਾਉਂਦੀਆਂ ਸੀਗੀਆਂ।
ਕਿ ਆਪਣੀ ਜਿਹੜੀ ਪੰਜਾਬੀ ਸੱਭਿਅਤਾ ਹੈ, ਜਿਹੜੀ ਇੰਨੀ ਜ਼ਿਆਦਾ ਲੋਕ ਉੱਧਰ ਪੰਜਾਬੀ ਸੱਭਿਅਤਾ ਵੱਲ ਜਾ ਰਹੇ ਹੈ, ਤਾਂ ਕਿਤੇ ਨਾ ਕਿਤੇ ਸਾਨੂੰ ਇਹ ਤੀਆਂ ਦਾ ਤਿਉਹਾਰ ਜੋੜੀ ਰੱਖਦੀ ਹੈ ਸਾਨੂੰ, ਤਾਂ ਕਿ ਅਸੀਂ ਈਵੈਂਟ ਇਹ ਜੁਆਇਨ ਕਰਕੇ ਅਸੀਂ ਤੀਆਂ ਦਾ ਤਿਉਹਾਰ ਮਨਾ ਸਕੀਏ।
ਸਾਰੇ ਪੁਰਾਣੇ ਸਹੇਲੀਆਂ ਨੂੰ ਜਦੋਂ ਮਿਲਦੀਆਂ ਵਿਛੜੀਆਂ, ਤੇ ਉਹਨਾਂ ਨੂੰ ਬਹੁਤ ਅੱਛਾ ਲੱਗਦਾ ਕਿ ਮੈਂ ਆਪਣੀਆਂ ਪੁਰਾਣੀਆਂ ਸਹੇਲੀਆਂ ਨਾਲ ਮਿਲ ਕੇ ਪੀਂਘਾਂ ਝੂਟਣੀਆਂ, ਸੋਹਣੇ ਕੱਪੜੇ ਪਾ ਕੇ, ਆਪਣੀਆਂ ਚੂੜੀਆਂ ਪਾ ਕੇ। ਸਹੁਰਿਆਂ ਦੇ ਵਿੱਚ ਜਾਂਦੀਆਂ ਤੇ ਜ਼ਿੰਮੇਵਾਰੀਆਂ ਨਾਲ ਹੋ ਜਾਂਦੀਆਂ, ਇੱਥੇ ਪੇਕਿਆਂ ਦੇ ਘਰ ਮਾਵਾਂ ਦੇ ਕੋਲ ਆ ਕੇ ਜ਼ਿੰਮੇਵਾਰੀ ਤੋਂ ਬਿਨਾਂ ਪੂਰਾ ਇੰਜੋਏ ਕਰਦੀਆਂ ਨੇ।
ਤੀਜ ਸਾਡਾ ਪੰਜਾਬੀ ਸੱਭਿਆਚਾਰ ਹੈ, ਜਿਹਦੇ ਵਿੱਚ ਸਾਣ ਸਾਉਣ ਦੇ ਮਹੀਨੇ 'ਚ ਨਾ ਲੇਡੀਜ਼ ਆਪਣੇ ਪੇਕੇ ਜਾ ਕੇ ਇੰਜੋਏ ਕਰਦੀਆਂ। ਅਸੀਂ ਆਪਣਾ ਇੰਜੋਇਮੈਂਟ ਜੋਤੀ ਜੀ ਨਾਲ ਕਰ ਲੈਂਦੇ ਹਾਂ। ਨੋ ਡਾਊਟ ਇੰਨਾ ਬਿਜ਼ੀ ਸਕੇਡਿਊਲ ਹੈ ਕਿ ਕਿੱਥੇ ਆਉਣਾ ਜਾਣਾ ਮੁਸ਼ਕਿਲ ਹੁੰਦਾ, ਪਰ ਉਸ ਟਾਈਮ ਵਿੱਚੋਂ ਵੀ ਇਹ ਖੁਦ ਇੱਕ ਬਿਜ਼ਨਸ ਵੂਮਨ ਹਨ, ਸਾਡੇ ਲਈ ਇੰਨਾ ਅੱਛਾ ਇਵੈਂਟ ਇਹਨਾਂ ਨੇ ਆਰਗੇਨਾਈਜ਼ ਕੀਤਾ, ਅਸੀਂ ਇੱਥੇ ਆ ਕੇ ਇੰਜੋਏ ਕਰ ਸਕੀਏ।
ਸਾਨੂੰ ਇਨਹੈਂਸ ਕਰਨ ਦਾ ਮੌਕਾ ਮਿਲਦਾ ਜਦੋਂ ਸਾਡਾ ਤੀਜ ਦਾ ਪ੍ਰੋਗਰਾਮ ਹੀ ਹੁੰਦਾ ਤੇ ਸਾਨੂੰ ਆਪਣੀ ਬੋਲੀਆਂ, ਫੁਲਕਾਰੀ ਲੈਣ ਦਾ ਮੌਕਾ ਮਿਲਦਾ, ਸੱਦੀ ਫੁੱਲ ਪਾਉਣ ਦਾ ਮੌਕਾ ਮਿਲਦਾ। ਨਹੀਂ ਤੇ ਘਰੇ ਤੇ ਅਸੀਂ ਕੁਝ ਵੀ ਨਹੀਂ, ਤੁਹਾਨੂੰ ਪਤਾ, ਸਿੰਪਲ ਸੋਬਰ ਹੀ ਰਹਿੰਦੇ ਆ, ਤੇ ਸਾਨੂੰ ਇਹ ਬੜਾ ਅੱਛਾ ਲੱਗਦਾ ਕਿ ਸਾਲ 'ਚ ਇੱਕ ਵਾਰੀ ਸਾਨੂੰ ਇਹ ਵੇਸ਼ਭੂਸ਼ਾ ਦੇ ਵਿੱਚ ਆਉਣਾ ਬਹੁਤ ਅੱਛਾ ਲੱਗਦਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਮਬਰੀ। ਤੀਆਂ ਦਾ ਤਿਉਹਾਰ ਅੱਜ ਇਸ ਅ, ਇੱਥੇ ਮਨਾਇਆ ਜਾ ਰਿਹਾ ਵਾ, ਮਹਿਲਾ ਸਾਡੇ ਨਾਲ ਜੁੜ ਚੁੱਕੇ ਨੇ। ਮੈਮ, ਕੀ ਮਹੱਤਵ ਕੀ ਹੈ ਤੀਆਂ ਦਾ ਤਿਉਹਾਰ ਦਾ?
ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ ਕਿ ਦੇਖੋ, ਪੁਰਾਣੇ ਆਪਣੇ ਕਲਚਰ ਨੂੰ ਪੂਰਾ ਯਾਦ ਕਰਨਾ ਕਿ ਜੋ ਜੋ ਪੁਰਾਣੇ ਪਿੰਡਾਂ 'ਚ ਹੁੰਦਾ ਸੀਗਾ, ਜਦੋਂ ਪੁਰਾਣੀਆਂ ਲੇ ਕੁੜੀਆਂ ਆਪਣੇ ਸਹੁਰਿਆਂ ਨੂੰ ਛੱਡ ਕੇ ਪੇਕੇ ਰਹਿਣ ਜਾਂਦੀਆਂ ਸੀ ਆਪਣੀ ਮਾਵਾਂ ਕੋ, ਉਹ ਪੁਰਾਣੀ ਪੀਂਘਾਂ ਝੂਟਦੀਆਂ ਸੀ, ਉਹਨਾਂ ਦੀਆਂ ਮਾਵਾਂ ਉਹਨਾਂ ਨੂੰ ਚੂੜੀਆਂ ਚੜ੍ਹਾਉਂਦੀਆਂ ਸੀਗੀਆਂ, ਸੋਹਣੇ ਸੋਹਣੇ ਕੱਪੜੇ ਪਾ ਕੇ ਆਪਣੀ ਪੁਰਾਣੀਆਂ ਸਹੇਲੀਆਂ ਨੂੰ ਮਿਲਦੇ ਸੀਗੇ, ਖਾਣਾ ਪੀਣਾ, ਪੂਰੀ ਮਸਤੀ ਕਰਨੀ। ਉਹੀ ਪੁਰਾਣਾ ਕਲਚਰ ਅਸੀਂ ਅੱਜ ਇਵੈਂਟ ਦੇ ਵਿੱਚ ਤੁਹਾਨੂੰ ਦਿੱਤਾ ਕਿ ਕਿੱਦਾਂ ਤੁਸੀਂ ਸਾਰੇ ਮਿਲ ਕੇ ਆਪਣੇ ਪੁਰਾਣੇ ਕਲਚਰ ਨੂੰ ਯਾਦ ਕਰਦੇ ਹੋ, ਸਾਰੇ ਮਹਿੰਦੀ ਲਗਾਉਂਦੇ ਆ, ਚੂੜੀਆਂ ਪਾਉਂਦੇ ਆ।
ਸੋ ਮੈਮ, ਕਿਤੇ ਨਾ ਕਿਤੇ ਅ, ਕਹਿੰਦੇ ਕਿ ਅ, ਸ- ਅ, ਪੇਕਿਆਂ ਦੇ ਘਰੋਂ ਵੀ ਆਈ ਹੁੰਦੀਆਂ ਧੀਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਆਪਣੇ ਘਰ ਨੂੰ ਘਰ 'ਚ ਆ ਕੇ ਖੇਡਦੀਆਂ ਨੇ, ਐਵੇਂ ਪੁਰਾ ਪੁਰਾਣੇ ਵਾਂਗ, ਬੱਚਿਆਂ ਦੇ ਵਾਂਗ, ਛੋਟੇ ਬੱਚਿਆਂ ਵਾਂਗ ਇੰਜੋਇਮੈਂਟ ਕਰਦੀਆਂ ਨੇ।
ਹਾਂ, ਸਾਰੇ ਪੁਰਾਣੇ ਸਹੇਲੀਆਂ ਨੂੰ ਜਦੋਂ ਮਿਲਦੀਆਂ ਵਿਛੜੀਆਂ, ਤੇ ਉਹਨਾਂ ਨੂੰ ਬਹੁਤ ਅੱਛਾ ਲੱਗਦਾ ਕਿ ਮੈਂ ਆਪਣੀਆਂ ਪੁਰਾਣੀਆਂ ਸਹੇਲੀਆਂ ਨਾਲ ਮਿਲ ਕੇ ਪੀਂਘਾਂ ਝੂਟਣੀਆਂ, ਸੋਹਣੇ ਕੱਪੜੇ ਪਾ ਕੇ, ਆਪਣੀਆਂ ਚੂੜੀਆਂ ਪਾ ਕੇ। ਸਹੁਰਿਆਂ ਦੇ ਵਿੱਚ ਜਾਂਦੀਆਂ ਤੇ ਜ਼ਿੰਮੇਵਾਰੀਆਂ ਨਾਲ ਹੋ ਜਾਂਦੀਆਂ, ਇੱਥੇ ਪੇਕਿਆਂ ਦੇ ਘਰ ਮਾਵਾਂ ਦੇ ਕੋਲ ਆ ਕੇ ਜ਼ਿੰਮੇਵਾਰੀ ਤੋਂ ਬਿਨਾਂ ਪੂਰਾ ਇੰਜੋਏ ਕਰਦੀਆਂ ਨੇ।
ਤੁਹਾਡਾ ਕੀ ਕਹਿਣਾ ਜੀ?
ਇਸ ਤੀਜ ਦੇ ਇਵੈਂਟ 'ਤੇ ਅੱਜ ਸਾਰੇ ਮਿਲੇ ਆ। ਪੁਰਾਣੇ ਪਿਛਲੇ ਸਾਲ ਵੀ ਸਾਡਾ ਇਵੈਂਟ ਹੋਇਆ ਸੀ ਔਰ ਇਸ ਸਾਲ ਵੀ, ਤਾਂ ਸਭ ਮਿਲ ਕੇ ਉਹੀ ਸੇਮ ਸਿਮਿਲਰ ਫੇਸਿਸ, ਸਭੀ ਬਹੁਤ ਇੰਜੋਏ ਕਰ ਰਹੇ ਆ।
ਤੁਹਾਡਾ ਕੀ ਕਹਿਣਾ ਜੀ?
ਮੇਰਾ ਇਹ ਕਹਿਣਾ ਹੈ ਕਿ ਆਪਣੀ ਜਿਹੜੀ ਪੰਜਾਬੀ ਸੱਭਿਅਤਾ ਹੈ, ਜਿਹੜੀ ਇੰਨੀ ਜ਼ਿਆਦਾ ਲੋਕ ਉੱਧਰ ਪੰਜਾਬੀ ਸੱਭਿਅਤਾ ਵੱਲ ਜਾ ਰਹੇ ਹੈ, ਤਾਂ ਕਿਤੇ ਨਾ ਕਿਤੇ ਸਾਨੂੰ ਇਹ ਤੀਆਂ ਦਾ ਤਿਉਹਾਰ ਜੋੜੀ ਰੱਖਦੀ ਹੈ ਸਾਨੂੰ, ਤਾਂ ਕਿ ਅਸੀਂ ਈਵੈਂਟ ਇਹ ਜੁਆਇਨ ਕਰਕੇ ਅਸੀਂ ਤੀਆਂ ਦਾ ਤਿਉਹਾਰ ਮਨਾ ਸਕੀਏ।
ਸੋ ਹੋਰ ਵੀ ਮਹਿਲਾ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਤੀਜ ਮਨਾ ਰਹੇ ਹੋ, ਮਹਿਲਾ ਤਿਉਹਾਰ ਮਨਾ ਰਹੇ ਹੋ, ਧੀਆਂ ਦਾ ਤਿਉਹਾਰ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਬਹੁਤ ਹੀ ਵਧੀਆ ਲੱਗਦਾ ਕਿਉਂਕਿ ਸਾਡੇ ਪੰਜਾਬੀ ਕਲਚਰ ਨਾਲ ਸਾਨੂੰ ਜੋੜ ਕੇ ਰੱਖਦਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਲੱਗਦਾ ਕਿ ਸਾਡਾ ਪੰਜਾਬੀ ਸੱਭਿਆਚਾਰ ਕਿੰਨਾ ਮਤਲਬ ਕਿ ਸਟਰੋਂਗ ਆ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ ਅੱਜ ਧੀਆਂ ਦੇ ਤਿਉਹਾਰ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈ। ਜਿਹੜਾ ਅੱਜ ਦਾ ਇਵੈਂਟ ਹੈ, ਉਹ ਸ਼੍ਰੀ ਬੁਟੀਕ ਵੱਲੋਂ ਕੀਤਾ ਗਿਆ ਹੈ। ਸਾਡੇ ਜੋਤੀ ਮਨੋਚਾ ਜੀ ਸਾਨੂੰ, ਸਾਡੇ ਸਾਰੇ ਵਾਰਡ ਨੂੰ, ਸਾਡੇ ਸਾਰੇ ਪਰਿਵਾਰ ਨੂੰ ਇਕੱਠੇ ਕਰਕੇ ਰੱਖਦੇ ਆ। ਸਾਨੂੰ ਸਾਰੀ ਲੇਡੀਜ਼ ਨੂੰ ਓਪਰਚੁਨਿਟੀ ਦਿੱਤੀ ਹੈ ਕਿ ਅਸੀਂ ਇੰਜੋਏ ਕਰ ਸਕੀਏ। ਮੈਂ ਐਜ਼ ਅ ਜੱਜ ਆਈ ਹਾਂ ਇੱਥੇ, ਐਜ਼ ਅ ਚੀਫ ਗੈਸਟ, ਪਰ ਜਿੰਨਾ ਉਤਸ਼ਾਹ ਪ੍ਰਸ਼ਾਸਨ ਇੰਨਾ ਸਾਰਿਆਂ ਨੂੰ ਮਿਲਿਆ ਇੱਥੋਂ ਜੋਤੀ ਜੀ ਕੋਲੋਂ, ਉਹ ਬਹੁਤ ਸਰਾਹਨੀय ਹੈ।
ਕੁਝ ਦੋ ਗੱਲਾਂ ਹੋ ਜੇ ਧੀਆਂ ਦੇ ਬਾਰੇ ਜਾਂ ਇਹਦੇ ਤੀਜ ਬਾਰੇ।
ਜਿਹੜਾ ਤੀਜ ਹੈ, ਉਹ ਸਾਡਾ ਪੰਜਾਬੀ ਸੱਭਿਆਚਾਰ ਹੈ, ਜਿਹਦੇ ਵਿੱਚ ਸਾਣ ਸਾਉਣ ਦੇ ਮਹੀਨੇ 'ਚ ਨਾ ਲੇਡੀਜ਼ ਆਪਣੇ ਪੇਕੇ ਜਾ ਕੇ ਇੰਜੋਏ ਕਰਦੀਆਂ। ਅਸੀਂ ਆਪਣਾ ਇੰਜੋਇਮੈਂਟ ਜੋਤੀ ਜੀ ਨਾਲ ਕਰ ਲੈਂਦੇ ਹਾਂ। ਨੋ ਡਾਊਟ ਇੰਨਾ ਬਿਜ਼ੀ ਸਕੇਡਿਊਲ ਹੈ ਕਿ ਕਿੱਥੇ ਆਉਣਾ ਜਾਣਾ ਮੁਸ਼ਕਿਲ ਹੁੰਦਾ, ਪਰ ਉਸ ਟਾਈਮ ਵਿੱਚੋਂ ਵੀ ਇਹ ਖੁਦ ਇੱਕ ਬਿਜ਼ਨਸ ਵੂਮਨ ਹਨ, ਸਾਡੇ ਲਈ ਇੰਨਾ ਅੱਛਾ ਇਵੈਂਟ ਇਹਨਾਂ ਨੇ ਆਰਗੇਨਾਈਜ਼ ਕੀਤਾ, ਅਸੀਂ ਇੱਥੇ ਆ ਕੇ ਇੰਜੋਏ ਕਰ ਸਕੀਏ।
ਹੋਰ ਵੀ ਅ, ਗੱਲਬਾਤ ਕਰਾਂਗੇ। ਮੈਮ, ਕਿਸ ਤਰ੍ਹਾਂ ਅ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਅੱਜ ਇੱਥੇ ਅ, ਗਿੱਧਾ ਵੀ ਪਾ ਰਹੇ ਨੇ, ਸਾਰੇ ਰਲ ਮਿਲ ਕੇ ਇਕੱਤਰਿਤ ਹੋਏ ਨੇ ਅੱਜ ਇੱਥੇ ਸਾਰੇ, ਬੜੇ ਦਿਨਾਂ ਦੇ ਬਾਅਦ, ਬੜੇ ਟਾਈਮ ਦੇ ਬਾਅਦ। ਅੱਜ ਕੱਲ੍ਹ ਬਿਜੀ ਬਿਜੀ ਸ਼ਡਿਊਲ ਹੈ, ਹਰ ਇੱਕ ਕਿਸੇ ਕੋਲ ਟਾਈਮ ਨਹੀਂ ਹੁੰਦਾ।
ਜੀ, ਸਾਨੂੰ ਬਹੁਤ ਅੱਛਾ ਲੱਗ ਰਿਹਾ। ਅਸੀਂ ਹਰ ਸਾਲ ਇਸ ਵਾਸਤੇ ਤੀਜ ਨੂੰ ਇੰਤਜ਼ਾਰ ਕਰਦੇ ਹੁੰਦੇ ਹਾਂ ਕਿ ਸਾਨੂੰ ਅਸੀਂ ਕਦੀ ਕਦੀ ਹਰ ਸਾਲ ਪਰਾਂਦਾ ਪਾਈਏ, ਟਿੱਕਾ ਲਾਈਏ, ਇਹ ਲੁੱਕ ਵਗੈਰਾ ਸਾਨੂੰ ਇਨਹੈਂਸ ਕਰਨ ਦਾ ਮੌਕਾ ਮਿਲਦਾ ਜਦੋਂ ਸਾਡਾ ਤੀਜ ਦਾ ਪ੍ਰੋਗਰਾਮ ਹੀ ਹੁੰਦਾ ਤੇ ਸਾਨੂੰ ਆਪਣੀ ਬੋਲੀਆਂ, ਫੁਲਕਾਰੀ ਲੈਣ ਦਾ ਮੌਕਾ ਮਿਲਦਾ, ਸੱਦੀ ਫੁੱਲ ਪਾਉਣ ਦਾ ਮੌਕਾ ਮਿਲਦਾ। ਨਹੀਂ ਤੇ ਘਰੇ ਤੇ ਅਸੀਂ ਕੁਝ ਵੀ ਨਹੀਂ, ਤੁਹਾਨੂੰ ਪਤਾ, ਸਿੰਪਲ ਸੋਬਰ ਹੀ ਰਹਿੰਦੇ ਹਾਂ ਤੇ ਸਾਨੂੰ ਇਹ ਬੜਾ ਅੱਛਾ ਲੱਗਦਾ ਕਿ ਸਾਲ 'ਚ ਇੱਕ ਵਾਰੀ ਸਾਨੂੰ ਇਹ ਵੇਸ਼ਭੂਸ਼ਾ ਦੇ ਵਿੱਚ ਆਉਣਾ ਬਹੁਤ ਅੱਛਾ ਲੱਗਦਾ ਸਾਨੂੰ।
ਉਹ ਮੈਮ, ਕਿਸ ਤਰ੍ਹਾਂ ਦੇਖਦੇ ਹੋ ਇਸ ਤੀਜ ਦੇ ਫੈਸਟੀਵਲ ਨੂੰ? ਅ, ਬਿੰਦੀਆਂ ਵੀ ਲਾਈ ਜਾਂਦੀਆਂ, ਗਹਿਣੇ ਪਾਏ ਜਾਂਦੇ ਆ ਵੱਡੇ।
ਹਾਂਜੀ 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 ਬਿਲਕੁਲ ਜੀ। ਤੀਆਂ ਦਾ ਫੰਕਸ਼ਨ ਇੱਕ ਮਤਲਬ ਇਹ ਇੱਕ ਲੇਡੀਜ਼ ਦੇ ਲਈ ਇੱਕ ਓਪਰਚੁਨਿਟੀ ਆ ਗਈ ਹੈ ਕਿ ਉਹ ਆਪਣਾ ਹੁਨਰ ਦਿਖਾਉਣ। ਕੋਈ ਲੇਡੀਜ਼ ਹੁੰਦੀਆਂ ਕਦੇ ਸਟੇਜ 'ਤੇ ਨਹੀਂ ਆਈਆਂ ਹੈਗੀਆਂ, ਉਹ ਆਪਣਾ ਆਪਣਾ ਪਰਫੋਰਮੈਂਸ ਕਰਦੀਆਂ, ਤਿਆਰ ਹੁੰਦੀਆਂ ਨੇ, ਤਾਂ ਬਹੁਤ ਵਧੀਆ ਹੈ ਕਿ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਅਤੇ ਆਪਣਾ ਪੰਜਾਬੀ ਸੱਭਿਆ ਸੱਭਿਆਚਾਰ ਨੂੰ ਮੁੜ ਕੇ ਇੱਥੇ ਵਾਪਸ ਲਿਆਇਆ ਜਾ ਰਿਹਾ।
ਕਿੰਨੇ ਅ, ਰੋਜ਼ ਅ, ਕ- ਰੋਜ਼ ਅ, ਜਦੋਂ ਫੈਸਟੀਵਲ ਆਉਂਦਾ ਉਦੋਂ ਰੋਜ਼ ਮਨਾਉਂਦੇ?
ਹਾਂਜੀ, ਮਤਲਬ ਕਿ ਸਾਲ ਬਾਅਦ ਜਦੋਂ ਵੀ ਆਉਂਦਾ ਤੀਆਂ ਦਾ ਤਾਂ ਇਹ ਮਨਾਇਆ ਹੀ ਜਾਂਦਾ ਅਤੇ ਵਧੀਆ ਲੱਗਦਾ ਹੁਣ।
ਸੋ ਬਿਲਕੁਲ ਇਹ ਤੀਜ ਫੈਸਟੀਵਲ ਜਿਹੜਾ ਕਿ ਇਹ ਮਨਾਇਆ ਜਾ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਗਿੱਧਾ ਵੀ ਜਿਹੜਾ ਪਾਇਆ ਜਾ ਰਿਹਾ ਲੇਡੀਜ਼ ਵੱਲੋਂ, ਮਹਿਲਾ ਦੇ ਵੱਲੋਂ ਜਿਹੜਾ ਕੀ ਹੈ ਤੀਆਂ ਦਾ ਤਿਉਹਾਰ ਇਸ ਲਈ ਮਨਾਇਆ ਜਾਂਦਾ ਹੈ ਕਿਉਂਕਿ ਪੁਰਾਣਾ ਸੱਭਿਆਚਾਰ ਸਾਡਾ ਇਸ ਨਾਲ ਪੰਜਾਬ ਦੇ ਨਾਲ ਜੁੜਿਆ ਹੋਇਆ ਹੈ। ਤੇ ਸੋ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਮਨਮੋਹਕ ਤਸਵੀਰਾਂ ਜਿਹੜੀਆਂ ਤੁਸੀਂ ਅ, ਦੇਖੀਆਂ ਤੇ ਗੱਲਬਾਤ ਵੀ ਸੁਣੀ, ਇਹ ਤੀਜ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ, ਸਾਰੀ ਗੱਲਬਾਤ ਸੁਣੀ ਮਹਿਲਾ ਦੇ ਵੱਲੋਂ। ਇੱਦਾਂ ਹੀ ਜਿਹੜਾ ਕੀ ਹੈ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਸੱਭਿਆਚਾਰ ਨੂੰ ਬਰਕਰਾਰ ਰੱਖਣ ਦੇ ਲਈ। ਜੁੜਿਓ Ludhiana Live ਦੇ ਨਾਲ, ਹਨੀ ਰਾਜੂ ਰਿਪੋਰਟ। ਧੰਨਵਾਦ।